ਕੀ ਤੁਸੀਂ ਕਦੇ ਪੀਤਾ ਹੈ ਘੜੇ ਵਾਲਾ ਪਾਣੀ? ਕੀ ਤੁਸੀਂ ਜਾਣਦੇ ਹੋ ਘੜੇ ਵਾਲਾ ਪਾਣੀ ਪੀਣ ਦੇ ਕੀ ਕੀ ਨੇ ਫਾਇਦੇ? ਬਲੱਡ ਪ੍ਰੈਸ਼ਰ ਸਣੇ ਕਈ ਹੋਰ ਵੀ ਬਿਮਾਰੀਆਂ ਹੋਣਗੀਆਂ ਕਈ ਦਿਨਾਂ ਦੇ ਵਿੱਚ ਹੀ ਛੂ-ਮੰਤਰ। ਹਾਂਜੀ ਦੋਸਤੋ, ਪਿਆਰਾ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Nirpakh Post ਦੇ ਬਹੁਤ ਹੀ ਖਾਸ ਪ੍ਰੋਗਰਾਮ ਹੈਲਥ ਟਿਪਸ ਦੇ ਵਿੱਚ। ਸੋ ਗਰਮੀਆਂ ਦਾ ਮੌਸਮ ਆ ਚੁੱਕਿਆ ਹੈ ਤੇ ਵੱਖ-ਵੱਖ ਗਰਮੀ ਦੇ ਮੌਸਮ ਦੇ ਨਾਲ ਜੁੜੀਆਂ ਅਸੀਂ ਹੈਲਥ ਟਿਪਸ ਜਿਹੜਾ ਹੈਗਾ ਤੁਹਾਡੇ ਵਾਸਤੇ ਲੈ ਕੇ ਰੂਬਰੂ ਹੁੰਦੇ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਘੜੇ ਦੇ ਪਾਣੀ ਦੇ ਫਾਇਦਿਆਂ ਦੇ ਬਾਰੇ। ਵੈਸੇ ਤਾਂ ਗਰਮੀਆਂ ਦੇ ਮੌਸਮ ਦੇ ਵਿੱਚ ਸਾਡੇ ਸਭ ਦੀ ਆਦਤ ਹੈ ਫਰਿੱਜ ਖੋਲ੍ਹਣਾ, ਫਰਿੱਜ ਦੇ ਵਿੱਚੋਂ ਠੰਡੀ ਠੰਡੀ ਬਰਫ਼ ਕੱਢ ਕੇ ਖਾਣੀ, ਕੋਲਡ ਡਰਿੰਕਸ ਪੀਣੇ, ਆਈਸਕ੍ਰੀਮ ਜਮਾਣੀ ਤੇ ਕਈ ਹੋਰ ਸਾਰੀਆਂ ਠੰਡੀਆਂ ਠੰਡੀਆਂ ਚੀਜ਼ਾਂ ਦੇ ਨਾਲ ਨਾਲ ਠੰਡਾ ਪਾਣੀ ਵੀ ਪੀਂਦੇ ਹਾਂ। ਪਰ ਕਦੇ ਸੋਚਿਆ ਕਿ ਫਰਿੱਜ ਵਾਲਾ ਠੰਡਾ ਪਾਣੀ ਸਾਡੇ ਸਰੀਰ ਵਾਸਤੇ ਕਿੰਨਾ ਜ਼ਿਆਦਾ ਹਾਨੀਕਾਰਕ ਹੈ? ਤੁਸੀਂ ਨਹੀਂ ਸੋਚਿਆ ਹੋਵੇਗਾ, ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਇੰਨਾ ਸੋਚਣ ਦਾ ਖੈਰ ਸਮਾਂ ਹੀ ਨਹੀਂ ਲੱਗਦਾ, ਕਿਉਂਕਿ ਅਸੀਂ ਤਾਂ ਠੰਡੀਆਂ ਠੰਡੀਆਂ ਚੀਜ਼ਾਂ ਦਾ ਆਨੰਦ ਲੈਂਦੇ ਹਾਂ, ਮਜ਼ੇ ਲੈਂਦੇ ਹਾਂ ਤੇ ਫਿਰ ਅਸੀਂ ਸੋਚਾਂਗੇ ਕਿਹੜੇ ਵੇਲੇ, ਕਿਉਂਕਿ ਜਦੋਂ ਸਾਨੂੰ ਇਹਨਾਂ ਚੀਜ਼ਾਂ ਤੋਂ ਫੁਰਸਤ ਹੀ ਨਹੀਂ ਤਾਂ ਫਿਰ ਅਸੀਂ ਅਜਿਹੀਆਂ ਹਾਨੀਕਾਰਕ ਚੀਜ਼ਾਂ ਦੇ ਬਾਰੇ ਸੋਚਣਾ ਕਿਉਂ ਹੈ? ਨਹੀਂ ਸੋਚਿਆ ਤਾਂ ਅੱਜ ਸੋਚ ਲਵੋ, ਕਿਉਂਕਿ ਫਰਿੱਜ ਵਾਲਾ ਪਾਣੀ ਤੁਹਾਡੇ ਸਰੀਰ ਨੂੰ ਖਤਮ ਕਰਦਾ ਜਾ ਰਿਹਾ। ਤੁਹਾਡੇ ਸਰੀਰ ਵਾਸਤੇ ਫਰਿੱਜ ਵਾਲੇ ਪਾਣੀ ਦੇ ਕਿੰਨੇ ਕੁ ਜ਼ਿਆਦਾ ਨੁਕਸਾਨ ਨੇ ਉਹ ਵੀ ਤੁਹਾਨੂੰ ਦੱਸਾਂਗੇ। ਪਰ ਘੜੇ ਵਾਲਾ ਪਾਣੀ ਪੀਣ ਦੇ ਨਾਲ ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹੋ, ਕਿਹੜੀਆਂ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਅੱਜ ਇਸ ਬਾਰੇ ਆਪਾਂ ਖਾਸ ਤੌਰ ਦੇ ਉੱਤੇ ਵਿਚਾਰ ਚਰਚਾ ਕਰਾਂਗੇ। ਸੋ ਆਓ ਜਾਣ ਲੈਂਦੇ ਹਾਂ ਕਿ ਘੜੇ ਵਾਲੇ ਪਾਣੀ ਦੇ ਕੀ ਕੀ ਫਾਇਦੇ ਨੇ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਇਮਿਊਨ ਸਿਸਟਮ ਦੇ ਬਾਰੇ। ਘੜੇ ਦਾ ਪਾਣੀ ਪੀਣ ਦੇ ਨਾਲ ਇਮਿਊਨ ਸਿਸਟਮ ਵੱਧਦਾ ਹੈ। ਦੂਜੇ ਪਾਸੇ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਪਾਣੀ ਰੱਖਣ ਤੇ ਪੀਣ ਦੇ ਨਾਲ ਪਾਣੀ ਅਸ਼ੁੱਧ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਤੁਹਾਨੂੰ ਘੜੇ ਦਾ ਪਾਣੀ ਹੀ ਪੀਣਾ ਚਾਹੀਦਾ ਹੈ। ਇਸ ਨਾਲ ਸਰੀਰ ਦੇ ਵਿੱਚ ਜਿਹੜਾ ਹੈਗਾ ਟੈਸਟੋਸਟੇਰੋਨ ਦਾ ਪੱਧਰ ਵੀ ਵੱਧ ਜਾਂਦਾ ਹੈ। ਲੂ ਤੋਂ ਬਚਾਏ। ਗਰਮੀਆਂ ਦੇ ਵਿੱਚ ਲੂ ਕਰਕੇ ਲੋਕਾਂ ਦੇ ਬਿਮਾਰ ਹੋਣ ਦਾ ਖਤਰਾ ਰਹਿੰਦਾ ਹੈ ਤੇ ਇਸ ਤੋਂ ਬਚਣ ਦੇ ਲਈ ਘੜੇ ਦਾ ਪਾਣੀ ਰੱਖਣਾ ਬਹੁਤ ਸਹਾਇਕ ਹੋ ਜਾਂਦਾ ਹੈ। ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਆਦਿ ਖਣਿਜ ਪਦਾਰਥ ਜੋ ਕਿ ਮਿੱਟੀ ਦੇ ਭਾਂਡਿਆਂ ਦਾ ਪਾਣੀ ਪੀਣ ਦੇ ਨਾਲ ਸਰੀਰ ਨੂੰ ਲੂ ਤੋਂ ਬਚਾਉਂਦੇ ਹੈ, ਸਰੀਰ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਗਲੇ ਨੂੰ ਵੀ ਰੱਖੇ ਤੰਦਰੁਸਤ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਗਰਮੀਆਂ ਦੇ ਵਿੱਚ ਲੋਕ ਫਰਿੱਜ ਦੇ ਵਿੱਚ ਰੱਖਿਆ ਠੰਡਾ ਪਾਣੀ ਪੀਂਦੇ ਆ, ਜਿਸ ਦੇ ਨਾਲ ਗਲੇ ਨੂੰ ਬਹੁਤ ਨੁਕਸਾਨ ਹੁੰਦਾ ਹੈ। ਠੰਡਾ ਪਾਣੀ ਪੀਣ ਦੇ ਨਾਲ ਗਲੇ ਦੀਆਂ ਕੋਸ਼ਿਕਾਵਾਂ ਦਾ ਤਾਪਮਾਨ ਅਚਾਨਕ ਘਟ ਜਾਂਦਾ ਹੈ, ਜਿਸ ਕਰਕੇ ਗਲੇ ਦੀਆਂ ਗ੍ਰੰਥੀਆਂ ਸੁੱਜ ਜਾਂਦੀਆਂ ਤੇ ਗਲਾ ਦੁਖਦਾ ਹੈ। ਘੜੇ ਦਾ ਪਾਣੀ ਪੀਣ ਦੇ ਨਾਲ ਗਲੇ ਦੇ ਉੱਤੇ ਕੋਈ ਵੀ ਬੁਰਾ ਪ੍ਰਭਾਵ ਨਹੀਂ ਪਏਗਾ। ਸਰਦੀ ਜ਼ੁਕਾਮ ਤੋਂ ਬਚਾਏ। ਗਰਮੀਆਂ ਦੇ ਵਿੱਚ ਫਰਿੱਜ ਦਾ ਪਾਣੀ ਪੀਣ ਦੇ ਨਾਲ ਗਲੇ ਦੀਆਂ ਕੋਸ਼ਿਕਾਵਾਂ ਦਾ ਤਾਪਮਾਨ ਅਚਾਨਕ ਘਟ ਜਾਂਦਾ ਹੈ, ਜਿਸ ਕਰਕੇ ਜ਼ੁਕਾਮ ਅਤੇ ਗਲੇ ਦੀ ਸਮੱਸਿਆ ਹੋ ਜਾਂਦੀ ਹੈ। ਇਸ ਲਈ ਜਦੋਂ ਤੁਸੀਂ ਫਰਿੱਜ ਦਾ ਪਾਣੀ ਪੀਣਾ ਚਾਹੋ ਤਾਂ ਉਸ ਨੂੰ ਆਮ ਕਮਰੇ ਦੇ ਤਾਪਮਾਨ ਦੇ ਵਿੱਚ ਰੱਖ ਕੇ ਹੀ ਪੀਣਾ ਚਾਹੀਦਾ ਹੈ। ਇਸ ਦੇ ਨਾਲ ਗਲੇ ਦੀਆਂ ਸਮੱਸਿਆਵਾਂ ਤੋਂ ਜੋ ਹੈ ਬਚਿਆ ਜਾ ਸਕਦਾ ਹੈ। ਪਾਚਨ ਤੰਤਰ ਨੂੰ ਵੀ ਰੱਖੇ ਸਿਹਤਮੰਦ। ਘੜੇ ਦਾ ਪਾਣੀ ਢਿੱਡ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਦਰਅਸਲ ਮਿੱਟੀ ਦੇ ਭਾਂਡੇ ਦੇ ਵਿੱਚ ਰੱਖਿਆ ਪਾਣੀ ਕੁਦਰਤੀ ਤੌਰ ਤੇ ਖਾਰਾ ਹੁੰਦਾ ਹੈ, ਜੋ ਕਿ ਪੀਐਚ ਸੰਤੁਲਨ ਬਣਾਈ ਰੱਖਣ ਦੇ ਵਿੱਚ ਮਦਦ ਕਰਦਾ ਹੈ। ਰੋਜ਼ਾਨਾ ਘੜੇ ਦਾ ਪਾਣੀ ਪੀਣ ਦੇ ਨਾਲ ਢਿੱਡ ਦੇ ਵਿੱਚ ਗੈਸ, ਕਬਜ਼ ਅਤੇ ਐਸਿਡਿਟੀ ਵਰਗੀਆਂ ਪਾਚਨ ਸਮੱਸਿਆਵਾਂ ਦੂਰ ਹੁੰਦੀਆਂ। ਗੈਸ ਤੋਂ ਵੀ ਮਿਲੇਗੀ ਰਾਹਤ। ਜੇਕਰ ਤੁਸੀਂ ਘੜੇ ਦਾ ਪਾਣੀ ਪੀਂਦੇ ਹੋ ਤਾਂ ਇਸ ਦੇ ਨਾਲ ਢਿੱਡ ਦੇ ਵਿੱਚ ਪੈਦਾ ਹੋਣ ਵਾਲੀ ਗੈਸ ਦੀ ਸਮੱਸਿਆ ਤੋਂ ਵੀ ਤੁਹਾਨੂੰ ਕਾਫੀ ਰਾਹਤ ਮਿਲੇਗੀ। ਜਿਸ ਵੀ ਵਿਅਕਤੀ ਨੂੰ ਗੈਸ ਜਾਂ ਫਿਰ ਐਸਿਡਿਟੀ ਦੀ ਸਮੱਸਿਆ, ਉਸ ਵਿਅਕਤੀ ਨੂੰ ਘੜੇ ਦਾ ਹੀ ਪਾਣੀ ਪੀਣਾ ਚਾਹੀਦਾ ਹੈ। ਘੜੇ ਦਾ ਪਾਣੀ ਸਵਾਦ ਵੀ ਬਹੁਤ ਹੁੰਦਾ ਹੈ ਤੇ ਇਹ ਪਾਣੀ ਤੁਹਾਡੀ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਵੀ ਹੁੰਦਾ ਹੈ। ਆਇਰਨ ਦੀ ਘਾਟ ਵੀ ਕਰੇਗਾ ਦੂਰ। ਆਇਰਨ ਦੀ ਘਾਟ ਦੂਰ ਕਰਨ ਦੇ ਲਈ ਘੜੇ ਦਾ ਪਾਣੀ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਆਇਰਨ ਦੇ ਨਾਲ ਭਰਪੂਰ ਡਾਈਟ ਵੀ ਜ਼ਰੂਰ ਖਾਣੀ ਚਾਹੀਦੀ ਹੈ। ਇੱਕ ਘੜੇ 'ਚ ਪਾਣੀ ਸਟੋਰ ਕਰਨ ਦੇ ਨਾਲ ਪਾਣੀ ਦੇ ਵਿੱਚ ਕੁਝ ਵਾਧੂ ਤੱਤ ਮਿਲਦੇ ਨੇ ਜੋ ਕਿ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਹੈ, ਜਿਵੇਂ ਕਿ ਸਿਲਿਕਾ, ਆਇਰਨ ਅਤੇ ਕੈਲਸ਼ੀਅਮ। ਹਾਲਾਂਕਿ ਘੜੇ ਦੇ ਵਿੱਚ ਪਾਣੀ ਰੱਖਣ ਦੇ ਨਾਲ ਸਰੀਰ ਤੇ ਦਰਦ ਤੇ ਸੋਜ ਤੋਂ ਵੀ ਰਾਹਤ ਮਿਲਦੀ ਹੈ। ਅੰਤ ਦੇ ਵਿੱਚ ਗੱਲ ਕਰਾਂਗੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਬਾਰੇ। ਘੜੇ ਦਾ ਪਾਣੀ ਪੀਣ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹਿੰਦਾ ਹੈ। ਤੁਹਾਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਵੇਗੀ ਕਿ ਘੜੇ ਦਾ ਪਾਣੀ ਪੀਣ ਦੇ ਨਾਲ ਸਰੀਰ ਦੇ ਵਿੱਚ ਖਰਾਬ ਕੋਲੇਸਟ੍ਰੋਲ ਦੀ ਮਾਤਰਾ ਘਟ ਜਾਂਦੀ ਹੈ, ਜਿਸ ਕਰਕੇ ਹਾਰਟ ਅਟੈਕ ਘੱਟ ਹੋਣ ਦੀ ਸੰਭਾਵਨਾ ਜਿਹੜੀ ਹੈ ਬਣ ਜਾਂਦੀ ਹੈ। ਸੋ ਅਗਰ ਤੁਸੀਂ ਵੀ ਗਰਮੀਆਂ ਦੇ ਮੌਸਮ ਦੇ ਵਿੱਚ ਫਰਿੱਜ ਵਾਲਾ ਠੰਡਾ ਪਾਣੀ ਪੀਂਦੇ ਹੋ, ਬਰਫ਼ ਖਾਂਦੇ ਹੋ, ਠੰਡੀਆਂ ਚੀਜ਼ਾਂ ਖਾਂਦੇ ਹੋ ਤਾਂ ਇਸ ਤੋਂ ਪਰਹੇਜ਼ ਕਰੋ, ਕਿਉਂਕਿ ਤੁਸੀਂ ਕਈ ਸਾਰੀਆਂ ਬਿਮਾਰੀਆਂ ਦੇ ਵਿੱਚ ਘਿਰ ਸਕਦੇ ਹੋ। ਇਸ ਕਰਕੇ ਤੁਸੀਂ ਜਿਹੜਾ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਘਰ ਦੇ ਵਿੱਚ ਇੱਕ ਮਿੱਟੀ ਦਾ ਘੜਾ ਲੈ ਕੇ ਉਸ ਦਾ ਪਾਣੀ ਤੁਸੀਂ ਵੀ ਪੀਓ ਤੇ ਆਪਣੇ ਬੱਚਿਆਂ ਨੂੰ ਵੀ ਪਿਆਓ, ਕਿਉਂਕਿ ਅਜਿਹਾ ਕਰਨ ਦੇ ਨਾਲ ਤੁਹਾਨੂੰ ਕਈ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ, ਰਾਹਤ ਮਿਲੇਗੀ ਤੇ ਜਿਹੜੀਆਂ ਬਿਮਾਰੀਆਂ ਤੁਹਾਨੂੰ ਘੇਰਨ ਬਾਰੇ ਸੋਚ ਰਹੀਆਂ, ਉਹਨਾਂ ਬਿਮਾਰੀਆਂ ਨੂੰ ਵੀ ਜਿਹੜਾ ਹੈਗਾ ਤੁਸੀਂ ਦੂਰ ਦਾ ਰਸਤਾ ਸਿਰਫ ਔਰ ਸਿਰਫ ਘੜੇ ਦਾ ਪਾਣੀ ਪੀ ਕੇ ਦਿਖਾ ਸਕਦੇ ਹੋ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਕੀ ਨਾਲ ਜੋ ਵੀ ਤੁਹਾਡੇ ਵਿਚਾਰ ਨੇ ਕਮੈਂਟਾਂ ਦੇ ਵਿੱਚ ਵਿਚਾਰਾਂ ਦੀ ਸਾਂਝ ਵੀ ਜ਼ਰੂਰ ਪਾਇਓ। ਸੋ ਫਿਲਹਾਲ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ।